ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਰਹਿਣ ਵਾਲੀ ਹੈਗੀ ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਬੱਕਰੀ ਪਾਲਕ ਵੀਰਾਂ ਵਾਸਤੇ ਖੁਸ਼ੀ ਦੀ ਗੱਲ ਹੈ ਵੀ ਮੌੜ ਏਰੀਆ, ਮਾਨਸਾ, ਬਠਿੰਡਾ, ਬਰਨਾਲਾ, ਇਹਦੇ ਆਸ-ਪਾਸ ਕੋਈ ਬੱਕਰੀਆਂ ਦੀ ਮੰਡੀ ਨਹੀਂ ਲੱਗਦੀ ਸੀ, ਜੋ ਕਿ ਵੀਰਾਂ ਨੇ ਇੱਕ ਉਪਰਾਲਾ ਕਰਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਧਾਲੀਵਾਲ ਬੱਕਰਾ ਮੰਡੀ ਦੇ ਨਾਂ 'ਤੇ ਵੀਰਾਂ ਨੇ ਮੰਡੀ ਸਟਾਰਟ ਕਰੀ ਆ ਨਵੀਂ, ਜਿਹੜੀ ਚੌ ਤੋਂ ਸੂਚ ਨੂੰ ਲਿੰਕ ਰੋਡ ਜਾਂਦੀ ਆ, ਉਸ ਦੇ ਉੱਪਰ ਵਾਹਨ ਦੇ ਵਿੱਚ ਕਿਸੇ ਨੇ ਵੀ ਨਿੱਜੀ ਵਾਹਨ ਆ ਕਿਸੇ ਦਾ ਵੀਰ ਦਾ, ਉਹਦੇ ਉੱਪਰ ਮੰਡੀ ਸਟਾਰਟ ਕਰੀ। ਉਹਦੇ ਵਿੱਚ ਧਾਲੀਵਾਲ ਬੱਕਰਾ ਮੰਡੀ, ਤੁਸੀਂ ਬੋਰਡ ਪੜ੍ਹ ਸਕਦੇ ਹੋ, ਗੁਰਚਰਨ ਧਾਲੀਵਾਲ, ਕਰਨੈਲ ਸਿੱਧੂ ਤੇ ਹਰਮਨ ਧਾਲੀਵਾਲ। ਸੋ ਦੇਖ ਸਕਦੇ ਹੋ ਤੁਸੀਂ ਇਹ ਗਰਾਊਂਡ ਇੰਨਾ ਕੁ ਵਾਹਣ ਕਵਰ ਕਰਿਆ ਵੀਰਾਂ ਨੇ, ਲਗਭਗ ਕਿੱਲਾ ਕੁ ਵਾਹਣ ਦਾ ਹੋਊਗਾ। ਤੋ ਤੁਸੀਂ ਪੜ੍ਹ ਸਕਦੇ ਹੋ, ਨੇੜੇ ਬਿਜਲੀ ਗ੍ਰਿਡ, ਸੂਚ ਰੋਡ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ। ਇੱਥੇ ਬੱਕਰੀਆਂ ਖਰੀਦਣ ਤੇ ਵੇਚਣ ਲਈ ਹਰ ਮੰਗਲਵਾਰ ਨੂੰ ਮੰਡੀ ਲੱਗਿਆ ਕਰੂ ਜੀ। ਖਰੀਦਣ ਵੇਚਣ ਵਾਲੇ ਤੋਂ ਅਲੱਗ-ਅਲੱਗ ਫੀਸ 100-100 ਰੁਪਏ ਹੋਵੇਗੀ। ਨੋਟ, ਕਬੂਤਰ, ਕੁੱਕੜ, ਕੁੱਤੇ ਵੀ ਖਰੀਦੇ ਵੇਚੇ ਜਾਣਗੇ ਇੱਥੇ। ਮੰਡੀ ਦੀ ਫੀਸ ਜਿਹੜੀ ਐਂਟਰੀ ਫੀਸ ਲਗਭਗ ਪ੍ਰਤੀ ਨਗ 20 ਰੁਪਏ ਰਹਿਣ ਵਾਲੀ ਆ। ਲੰਗਰ ਦਾ ਖਾਸ ਪ੍ਰਬੰਧ ਹੋਇਆ ਕਰੂ ਜੀ। ਸੋ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਆਏ ਮੰਗਲਵਾਰ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ। ਸੋ ਤੁਸੀਂ ਆਹ ਕਾਰਡ 'ਤੇ ਵੀ ਝਲਕ ਮਰਵਾਵਾਂਗੇ ਤੁਹਾਨੂੰ, ਤੁਸੀਂ ਇਹ ਦੇਖ ਸਕਦੇ ਹੋ ਜੀ, ਗੁਰਚਰਨ ਧਾਲੀਵਾਲ, ਕਰਨੈਲ ਸਿੱਧੂ, ਹਰਮਨ ਧਾਲੀਵਾਲ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਹੋਰ ਜਾਣਕਾਰੀ ਚਾਹੀਦੀ ਹੈ ਬੱਕਰੀਆਂ ਦੀ ਮੰਡੀ ਬਾਰੇ, ਤਾਂ ਉਹ ਤੁਸੀਂ ਵੀਰਾਂ ਦਾ ਨੰਬਰ ਦਿੱਤੇ ਹੋਇਆ ਸਕਰੀਨ 'ਤੇ ਚੱਲ ਰਿਹਾ ਨੰਬਰ, ਉਹ ਵੀਰਾਂ ਨਾਲ ਤੁਸੀਂ ਕੰਟੈਕਟ ਜ਼ਰੂਰ ਕਰ ਲਿਓ। ਸੋ ਕਿਸੇ ਨੇ ਵੀ ਬੱਕਰਾ ਬੱਕਰੀ ਕੋਈ ਖਰੀਦਣਾ ਵੇਚਣਾ ਹੋਵੇ ਜਾਂ ਕੋਈ ਹੋਰ ਕੁੱਤੇ, ਕਬੂਤਰ, ਕੁੱਕੜ, ਜੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਾਨਵਰ ਖਰੀਦਣਾ ਵੇਚਣਾ, ਤਾਂ ਉਹ ਤੁਸੀਂ ਵੀਰਾਂ ਨਾਲ ਸੰਪਰਕ ਦਿੱਤੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਖਰੀਦ ਵੇਚ ਹੋ ਸਕਦੀ ਹੈ ਕੁੱਕੜਾਂ ਕਬੂਤਰਾਂ ਦੀ। ਸੋ ਏਰੀਏ 'ਚ ਬਹੁਤ ਚੰਗੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਹੈਗੀ। ਆਪਣੇ ਏਰੀਏ 'ਚ ਬਰਨਾਲਾ, ਬਠਿੰਡਾ, ਮਾਨਸਾ ਲਵੇ ਲਾਉਣੇ ਬੱਕਰੀਆਂ ਦੀ ਮੰਡੀ ਨਹੀਂ ਲੱਗਦੀ, ਜੋ ਕਿ ਵੀਰਾਂ ਨੇ ਸਟਾਰਟ ਕਰੀ ਆ, ਬਹੁਤ ਚੰਗਾ ਉਪਰਾਲਾ ਹੈਗਾ। ਇਸ ਨਾਲ ਨੌਜਵਾਨ ਪੀੜ੍ਹੀ ਨੂੰ ਜਿਹੜੀ ਬਾਹਰ ਨੂੰ ਜਾ ਰਹੀ ਆ, ਕਿਤੇ ਨਾ ਕਿਤੇ ਉਹਨੂੰ ਜਾ ਕੇ ਬੜਾਵਾ ਜ਼ਰੂਰ ਮਿਲੂਗਾ, ਉਤਸ਼ਾਹ ਵਧੂ ਨੌਜਵਾਨਾਂ ਦੇ ਵਿੱਚ, ਬੱਕਰੀ ਪਾਲਕ ਵੀਰਾਂ ਦੇ ਵਿੱਚ। ਸੋ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਮੰਗਲਵਾਰ ਨੂੰ ਇਸ ਮੰਡੀ 'ਤੇ ਵੱਧ ਤੋਂ ਵੱਧ ਪਹੁੰਚੋ। ਖਰੀਦ ਵੇਚ ਜਾਨਵਰਾਂ ਦੀ ਹੁੰਦੀ ਆ, ਸਾਫ ਸੁਥਰਾ ਪ੍ਰਬੰਧ ਆ, ਲੰਗਰ ਪਾਣੀ ਦਾ ਪ੍ਰਬੰਧ ਵੀ ਹੋਇਆ ਕਰੂਗਾ। ਗਰਾਊਂਡ ਬਹੁਤ ਖੁੱਲ੍ਹਾ ਗਾ, ਤੁਸੀਂ ਇਹ ਦੇਖ ਸਕਦੇ ਹੋ। ਸੋ ਚੈੱਕ ਕਰਿਓ ਜੀ, ਲਗਭਗ ਕਿੱਲਾ। ਜੇ ਵੈਸੇ ਤਾਂ ਮੌਸਮ ਠੰਡ ਦਾ ਹੁਣ, ਜੇ ਲਗਭਗ ਕੋਈ ਗਰਮੀ ਵਗੈਰਾ ਹੁੰਦੀ ਹੈ ਤਾਂ ਉਹ ਸ਼ੈੱਡਾਂ ਦਾ ਪ੍ਰਬੰਧ ਵੀ ਕਰਿਆ ਬਾਈਆਂ ਨੇ, ਲੰਗਰ ਦਾ ਪ੍ਰਬੰਧ ਵੀ ਹੋ ਜਾਊਗਾ। ਸੋ ਹੋਰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲਈ ਤੁਸੀਂ ਆਹ ਨੰਬਰਾਂ 'ਤੇ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ, ਤਿੰਨ ਨੰਬਰ ਚੱਲਦੇ ਆ। ਹੋਰ ਵੀ ਕੋਈ ਵੀ ਡਿਟੇਲ ਲੈਣੀ ਆ, ਜਾਣਕਾਰੀ, ਆਉਣ ਜਾਣ ਦੀ, ਰਹਿਣ ਸਹਿਣ ਦਾ ਪ੍ਰਬੰਧ, ਉਹ ਵੀਰਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।